ਇਤਿਹਾਸ ਜਿਹੜਾ ਆਪਣੇ ਆਪ ਨੂੰ ਦੁਹਰਾਉਂਦਾ ਰਹਿੰਦਾ ਹੈ, ਕਈ ਵਾਰ ਹੋਇਆ। ਇੱਕ ਸਮਾਂ ਸੀ ਬਾਬਾ ਗੁਰਬਖਸ਼ ਸਿੰਘ ਜੀ ਨਿਹੰਗ ਸਿੰਘ 30 ਸਿੰਘਾਂ ਦੇ ਨਾਲ ਹਰਿਮੰਦਰ ਸਾਹਿਬ ਦੇ ਵਿੱਚੋਂ ਨਿਕਲ ਕੇ 30,000 ਅਬਦਾਲੀ ਦੀ ਫੌਜ ਨਾਲ ਲੜੇ ਸਨ। ਤੇ ਬਾਬਾ ਗੁਰਬਖਸ਼ ਸਿੰਘ ਜੀ ਨਿਹੰਗ ਸਿੰਘ ਉਧਰ ਜਾਂਦੇ ਸਨ ਜਿੱਧਰੋਂ ਗੋਲੀਆਂ ਆਉਂਦੀਆਂ ਸਨ, ਜਿੱਧਰੋਂ ਤੀਰ ਆਉਂਦੇ ਸਨ। ਤੇ ਕਹਿੰਦੇ ਢਾਲਾਂ ਛੱਡ ਦਿੱਤੀਆਂ ਉਹਨਾਂ ਨੇ। ਢਾਲਾਂ ਇਸ ਕਰਕੇ ਛੱਡ ਦਿੱਤੀਆਂ, ਕਹਿੰਦੇ ਦੁਸ਼ਮਣ ਦਾ ਵਾਰ ਰੋਕਣਾ ਨਹੀਂ ਬਲਕਿ ਸਰੀਰ ਤੇ ਸਹਿਣਾ। ਜਿੰਨੇ ਵਾਰ ਸਰੀਰ ਨੂੰ ਲੱਗਣਗੇ ਓਨਾ ਸਰੀਰ ਪਵਿੱਤਰ ਹੋਵੇਗਾ। ਤੇ ਸ੍ਰੀ ਹਰਿਮੰਦਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਪਰਕਰਮਾਂ ਦੇ ਵਿੱਚ ਬਾਬਾ ਗੁਰਬਖਸ਼ ਸਿੰਘ ਜੀ ਇਸੇ ਤਰ੍ਹਾਂ ਹੀ ਸ਼ਹੀਦ ਹੋਏ। ਜਿੰਨਾ ਚਿਰ ਉਹਨਾਂ 30 ਵਿੱਚੋਂ ਇੱਕ ਵੀ ਸਿੰਘ ਜਿਉਂਦਾ ਰਿਹਾ, ਓਨਾ ਚਿਰ ਅਬਦਾਲੀ ਹਰਿਮੰਦਰ ਸਾਹਿਬ ਦੇ ਨੇੜੇ ਨਹੀਂ ਲੱਗ ਸਕਿਆ।